Ajnala ਦੇ ਪਿੰਡ ਹਰੜ ਕਲਾਂ ਦੇ ਸਾਬਕਾ ਸਰਪੰਚ ਇਸ ਸਮੇਂ ਮੌਜੂਦ ਨੇ ਸਾਡੇ ਨਾਲ। ਉਹਨਾਂ ਦੀ ਵੀ ਚੌਦਾਂ ਕਿੱਲੇ ਪੈਲੀ ਦੇ ਵਿੱਚ ਦਸ ਦਸ ਫੁੱਟ ਪਾਣੀ ਖੜਾ ਹੈਗਾ ਇਸ ਸਮੇਂ। ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਸਥਿਤੀ ਹੈਗੀ ਆ ਹੁਣ? ਪਾਣੀ ਉਤਰਿਆ ਹੈਗਾ ਮਾੜਾ ਮੋਟਾ ਕਿ ਹੁਣ? ਕਿਉਂਕਿ ਕਈ ਇਲਾਕਿਆਂ 'ਚ ਇਹ ਕਹਿਣ ਲੱਗੇ ਕਿ ਪਾਣੀ ਥੋੜਾ ਜਿਹਾ ਘਟਿਆ ਹੈਗਾ। ਤੁਹਾਡੀ ਪੈਲੀ ਦਾ ਕੀ ਸਥ- ਹਾਲਾਤ ਨੇ?
ਸਾਡੀ ਪੈਲੀ ਅਠਾਈ ਤਰੀਕ ਦੇ ਲਗਭਗ, ਸਤਾਈ ਦੀ ਰਾਤ ਨੂੰ ਅਠਾਈ ਨੂੰ ਪਾਣੀ ਜਿਹੜਾ ਵਾ ਲਗਭਗ ਦਸ ਦਸ ਫੁੱਟ ਫਸਲਾਂ 'ਚ ਫਿਰਿਆ ਪਿਆ ਜੀ। ਜਿਹੜੀ ਸਾਡੀ ਫਸਲ ਆ ਉਹ ਅਠਾਈ ਤਰੀਕ ਤੋਂ ਅੱਜ ਤੱਕ ਜਿਹੜੀ ਅਜੇ ਤੱਕ ਸਾਨੂੰ ਉਹ ਦਿਖਿਆ ਨਹੀਂ ਆ। ਅੱਜ ਵੀ ਅੱਠ ਤੋਂ ਅੱਠ ਫੁੱਟ ਦੇ ਲਗਭਗ ਪਾਣੀ ਹੈਗਾ ਜੀ ਪੈਲੀਆਂ 'ਚ। ਇਹ ਜਿਹੜਾ ਪਾਣੀ ਘਟਿਆ ਵਾ, ਦੋ ਢਾਈ ਫੁੱਟ ਪਾਣੀ ਫਰਕ ਪਿਆ ਵਾ। ਜਿਹੜੀ ਸਾਡੀਆਂ ਪੈਲੀਆਂ ਕੁਝ ਆਪਣੀਆਂ, ਕੁਝ ਅਸੀਂ ਠੇਕੇ ਤੇ ਲਈਆਂ, ਸੱਠ ਸੱਠ ਸੱਤਰ ਸੱਤਰ ਹਜ਼ਾਰ ਠੇਕਾ ਤਾਰ ਕੇ, ਉਹ ਠੇਕੇ ਦੀ ਜਿਹੜੀ ਫਸਲ ਹੈ ਸਾਡੀ ਉਹ ਸਾਰੀ ਤਬਾਹ ਹੋ ਚੁੱਕੀ ਆ। ਤੇ ਸਰਕਾਰ ਗਾੜੀ ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ, ਜੇ ਉਹ ਕੋਈ ਦੇ ਸਕਦੀ ਹੈ ਤੇ ਫਿਰ ਕਿਸਾਨ ਦੀ ਬਾਂਹ ਜ਼ਰੂਰ ਫੜੇ। ਸਾਡਾ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਉਹ ਸਾਡਾ ਬਹੁਤ ਜ਼ਿਆਦਾ ਹੋ ਗਿਆ ਜੀ। ਤੇ ਪਿੰਡ ਦਾ ਜਿਹੜਾ ਵਾ, ਪਿੰਡ 'ਚ ਵੀ ਪਾਣੀ ਚਾਰ ਚੁਫੇਰੇ ਆ ਚੁੱਕਾ ਵਾ। ਇਸ ਤੋਂ ਪਹਿਲਾਂ ਆਪਾਂ ਅਠਾਸੀ ਦੀ ਗੱਲ ਕਰੀਏ, ਉਹ ਵੀ ਹੜ੍ਹ ਅਸੀਂ ਦੇਖਿਆ ਸੀ।
ਤੁਸੀਂ ਅਠਾਸੀ ਵਾਲਾ ਹੜ੍ਹ ਵੀ ਦੇਖਿਆ ਹੋਇਆ ਇੱਥੇ?
ਅਠਾਸੀ ਦਾ ਹੜ੍ਹ ਦੇਖਿਆ ਸੀ। ਉਸ ਸਮੇਂ ਤੇ ਰਾਤ ਪਾਣੀ ਆਉਣ ਕਰਕੇ ਉਦੋਂ ਵੀ ਬਹੁਤ ਹੀ ਨੁਕਸਾਨ ਹੋਇਆ ਸੀ। ਜੋ ਲੋਕਾਂ ਦੀ ਫਸਲ ਜੋ ਵੀ ਲਾਏ ਬਾਹਰ ਫਸਲ ਤੂੜੀ ਜਾਂ ਡੰਗਰਾਂ ਦਾ ਨੁਕਸਾਨ, ਡੇਰਿਆਂ ਦੇ ਵਿੱਚ ਜਿਹੜੇ ਡੰਗਰ ਫਸ ਗਏ ਬਹੁਤ ਜ਼ਿਆਦਾ ਮਰੇ ਆ, ਸਮਾਨ ਰੁੜ ਗਿਆ ਸੀ ਅਤੇ ਉਹਦੇ 'ਚ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉਦੋਂ ਇਹ ਹੈ ਕਿ ਕੋਈ ਫੋਨ ਜਾਂ ਤੁਹਾਡਾ ਟੀ ਵੀ ਚੈਨਲ ਜਾਂ ਮਾਧਿਅਮ ਉਹ ਪਿੰਡਾਂ 'ਚ ਘੱਟ ਆਉਂਦਾ ਸੀ। ਹੁਣ ਤਾਂ ਮਿੰਟ ਮਿੰਟ ਦੀ ਖਬਰ ਜਿਹੜੀ ਆ ਬਹੁਤ ਚੈਨਲ ਵਾਲੇ ਆਏ ਆ, ਉਹ ਸਾਡੀ ਆਵਾਜ਼ ਨੂੰ ਬੁਲੰਦ ਕਰ ਰਹੇ ਆ, ਪਰ ਕੋਈ ਸਰਕਾਰੀ ਅਧਿਕਾਰੀ ਆਣ ਕੇ ਇਹ ਨਹੀਂ ਕਹਿ ਸਕਿਆ ਕਿ ਆਹ ਚੀਜ਼ ਤੁਹਾਡੀ ਦਵਾਈ ਜਾਏਗੀ। ਅਜੇ ਤੱਕ ਕੋਈ ਨਹੀਂ ਸਾਡੇ ਕੋਲ ਪਹੁੰਚਿਆ।
ਸਰਕਾਰ ਦੇ ਬੰਦੇ ਤੁਰੇ ਤੇ ਫਿਰਦੇ ਆ, ਕੀ ਤੁਹਾਡੇ ਕੋਲੇ ਆਏ ਨਹੀਂ ਕੋਈ ਵੀ?
ਸਾਡੇ ਕੋਲ ਨਹੀਂ ਆਇਆ ਕੋਈ ਨਹੀਂ।
ਬਾਬਾ ਜੀ, ਤੁਹਾਡੀ ਵੀ ਜ਼ਮੀਨ ਤੇ ਆਈ ਆ ਪਾਣੀ ਦੀ ਮਾਰ 'ਚ?
ਹਾਂਜੀ, ਡੁੱਬੀ ਡੁੱਬੀ ਸਾਰੀ ਡੁੱਬੀ।
ਕਿੰਨੀ ਜ਼ਮੀਨ ਆ ਤੁਹਾਡੀ, ਕਿੱਥੇ ਆ?
ਛੇ ਕਿੱਲੇ ਇੱਧਰ ਜੇ, ਪੰਜ ਕਿੱਲੇ ਪੰਜ ਕਿੱਲੇ ਇੱਧਰ ਜੇ, ਡੁੱਬੀ ਹੈ ਸਾਰੀ ਅਜੇ ਜਾਂ ਡੁੱਬੇ ਸਾਰੇ।
ਹਾਂ ਹਾਂ, ਗਿਆਰਾਂ ਕਿੱਲੇ ਸਾਰੇ ਡੁੱਬ ਗਏ।
ਹਾਂਜੀ।
ਹੁਣ ਫਿਰ ਘਰਾਂ 'ਚ ਪਾਣੀ ਹੈਗਾ ਕਿ ਨਹੀਂ ਹਜੇ? ਘਰ ਬਚ ਗਏ?
ਨਾ ਘਰਾਂ ਚੋਂ ਨਿਕਲ ਘਰਾਂ ਚੋਂ ਨਿਕਲ ਗਿਆ।
ਹਾਂ, ਕਿੱਥੇ ਰਹੇ ਫਿਰ ਇੰਨੇ ਦਿਨ ਜਦੋਂ ਘਰ 'ਚ ਪਾਣੀ ਸੀਗਾ?
ਹਾਂਜੀ। ਪਾਣੀ ਇਹ ਤਾਂ ਕੋਠਿਆਂ ਉੱਤੇ ਚੜੇ ਹਾਂ ਜੀ। ਕੋ ਉਹ ਜਿਆ ਜਾਂ ਤਾਂ ਪੱਕੇ ਸ਼ਹਿਰ ਰਿਸ਼ਤੇਦਾਰੀ ਉੱਥੇ ਛੱਡ ਕੇ ਆਏ ਹਾਂ।
ਹੂੰ,
ਹਾਂਜੀ ਹਾਂਜੀ।
ਟੱਬਰ ਨੂੰ ਰਿਸ਼ਤੇਦਾਰੀ ਛੱਡ ਕੇ ਆਏ। ਹੂੰ,
ਲੋਕਾਂ ਨੇ ਆਪਣੇ ਡਰ ਦੇ ਮਾਰੇ ਜਿਹੜੇ ਬੱਚੇ ਸੀ ਨਾ, ਲੋਕਾਂ ਨੇ ਆਪਣੇ ਡਰ ਦੇ ਮਾਰੇ ਬੱਚੇ ਜਿਹੜੇ ਸੀ ਉਹ ਲੋਕਾਂ ਤੋਂ ਰਿਸ਼ਤੇਦਾਰਾਂ ਕੋਲ ਪਹੁੰਚਾ ਤੇ ਕਿ ਸਾਡੇ ਬੱਚਿਆਂ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ।
ਡਰਦੇ ਹਾਂ, ਹਾਂਜੀ। ਪਹੁੰਚਾ ਤੇ ਆ, ਹਾਂਜੀ, ਨਿਸ਼ਾਨ ਨਾ ਹੋ ਸਕੇ।
ਆਪ ਲੋਕਾਂ ਨੇ ਕੋਠਿਆਂ 'ਤੇ ਚੜ੍ਹ ਕੇ ਮੀਂਹ ਵਰਦੇ 'ਚ ਤੱਪੜ ਤਾਣ ਤਰਪਾਲ ਤਾਰ ਆਪਣਾ ਟਾਈਮ ਪਾਸ ਕਰਕੇ ਬੱਚਿਆਂ ਨੂੰ ਸੇਫ ਜਗ੍ਹਾ 'ਤੇ ਘਲਾਇਆ ਵਾ ਅਤੇ ਆਪ ਪਾਣੀ ਦੇ ਵਿੱਚ ਹੀ ਰਹਿ ਕੇ ਸਮਾਨ ਕੋਠਿਆਂ 'ਤੇ ਰੱਖਣਾ ਪਿਆ ਵਾ, ਤਾਂ ਲੋਕਾਂ ਦਾ ਥੋੜ੍ਹਾ ਬਹੁਤਾ ਬਚਾਅ ਹੋਇਆ ਜੀ।
ਚਲੋ, ਆਪਣਾ ਟਾਈਮ ਪਾਸ ਕੀਤਾ। ਹਾਂਜੀ ਹਾਂਜੀ
ਹੁਣ ਇਹ ਵੀ ਇੱਕ ਗੱਲ ਆ ਰਹੀ ਆ ਕਿ ਕਹਿੰਦੇ ਵੀ ਸਮਾਨ ਜਿਹੜਾ ਰਾਸ਼ਨ ਹੈ ਜਾਂ ਹੋਰ ਰਸਦ ਹੈ ਜਿਹੜੀ, ਉਹ ਸਮਾਜ ਸੇਵੀ ਸੰਸਥਾਵਾਂ ਨੇ ਤੇ ਬਹੁਤ ਪਹੁੰਚਾਈ ਹੈ, ਬਹੁਤ ਪਹੁੰਚਾਈ ਹੈ, ਪਰ ਉਹਦੀ ਕਈ ਜਗ੍ਹਾ 'ਚ ਕਈ ਪਿੰਡਾਂ 'ਚ ਲੜਾਈ ਵੀ ਹੈਗੀ ਆ ਵੀ ਸਾਨੂੰ ਪਹੁੰਚ ਰਿਹਾ ਰਸਦ, ਦੂਜੇ ਪਿੰਡ ਨਹੀਂ ਪਹੁੰਚ ਰਿਹਾ, ਕਿਸੇ ਪਿੰਡ ਦੇ ਕੁਝ ਲੋਕਾਂ ਨੇ ਰੱਖ ਲਿਆ, ਅਗਲੇ ਪਿੰਡਾਂ 'ਚ ਨਹੀਂ ਜਾਣ ਦਾ ਜਾਣ ਦਿੱਤਾ ਜਾ ਰਿਹਾ।
ਹਾਂਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਲੜਾਈ ਹੈਗੀ। ਹਾਂਜੀ।
ਇਹ ਕੀ ਚੱਕਰ ਹੈਗਾ? ਇਹਦੀ ਕਾਹਦੀ ਲੜਾਈ ਹੈ?
ਨਹੀਂ ਜੀ, ਇਹ ਰਾਸ਼ਨ ਤੋਂ ਤੇ ਲੜਨਾ ਨਹੀਂ ਚਾਹੀਦਾ। ਗੁਰੂ ਰਾਮਦਾਸ ਗਾੜੀ ਅਰਦਾਸ ਕਰਨੀ ਚਾਹੀਦੀ ਆ ਵੀ ਸਾਡੇ ਜਿਹੜਾ ਪਾਣੀ ਨੀਚੇ ਹੋ ਜੇ, ਮੀਂਹ ਨਾ ਪਵੇ, ਮੀਂਹ ਨਾ ਪਵੇ ਤੇ ਪਾਣੀ ਨੀਚੇ ਹੋ ਜੇ ਤੇ ਸਾਡੇ ਜਿਹੜਾ
ਉਹਨਾਂ ਨੇ ਜਿੰਨਾ ਕੋਲ ਨਹੀਂ ਹੈਗਾ ਉਹਨਾਂ ਨੂੰ ਪਹੁੰਚਾਇਆ ਜਾਵੇ, ਜਿੰਨਾ ਕੋਲ ਨਹੀਂ ਹੈਗਾ ਉਹਨਾਂ ਨੂੰ ਪਹੁੰਚਾਇਆ ਜਾਵੇ ਜੀ।
ਹੂੰ,
ਉਹ ਸਾਡੇ ਕੋਈ ਇਹ ਜਿਹੜਾ।
ਕਿਉਂਕਿ ਬਹੁਤ ਸਾਰੇ ਅਸੀਂ ਦੇਖਿਆ ਢਾਣੀਆਂ 'ਚ ਜਿਹੜੇ ਅਜੇ ਵੀ ਕਈ ਵਿਚਾਰੇ ਫਸੇ ਹੋਏ ਆ, ਬਹੁਤ ਦੂਰ ਦਰਾਡੇ 'ਚ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਰਾਸ਼ਨ ਪਾਣੀ ਤੇ ਸੰਸਥਾਵਾਂ ਨੇ ਬਹੁਤ ਮਦਦ ਕੀਤੀ ਹੈ, ਪੁੱਜਦਾ ਕਰ ਹੀ ਦਿੱਤਾ ਲਗਭਗ ਸਾਰੀ ਜਗ੍ਹਾ ਤੇ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਕੀਤੀ ਮਦਦ, ਬਹੁਤ ਜ਼ਿਆਦਾ ਮਦਦ ਕੀਤੀ ਐ, ਐਵੇਂ ਆਖੀਏ, ਇਹ ਨਹੀਂ ਛੱਡਣਾ ਗੱਲ ਕੋਈ।
ਤੁਹਾਡੇ ਕੋਲੇ ਆਈ ਹੈ ਮਦਦ, ਸਾਰੀ ਪਹੁੰਚੀ ਹੈ?
ਹਾਂਜੀ, ਮਦਦ ਸਮਾਜ ਸੇਵੀ ਸਾਰੇ ਆ ਰਹੇ ਆ, ਪਰ ਅਸੀਂ ਤੇ ਗੁਰੂ ਰਾਮਦਾਸ ਦੇ ਗਾੜੀ ਇਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਇਹਨਾਂ ਮਦਦ ਦੀ ਲੋੜ ਪਵਾਵੇ ਹੀ ਨਾ,
ਹੂੰ।
ਬਸ
ਇਹ ਪਾਣੀ ਪਾਣੀ ਆਵੇ ਹੀ ਨਾ। ਪਾਣੀ ਨਾ ਆਵੇ ਤਾਂ ਅਸੀਂ ਕਿਸੇ ਕੋ ਮੰਗੀਏ ਵੀ ਨਾ, ਤੇ ਪਰਮਾਤਮਾ ਹੀ ਸਾਨੂੰ ਇਹ ਪਾਣੀ ਉਹ ਮਿਹਰ ਕਰੇ, ਪਾਣੀ ਨੀਚੇ ਹੋ ਜਾਏ ਤੇ ਸਾਡੀਆਂ ਫਸਲਾਂ ਜਿਹੜੀਆਂ ਹੁਣ ਇਹ ਨੁਕਸਾਨ ਤੇ ਹੋ ਚੁੱਕਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਣਕਾਂ ਬੀਜਣੀਆਂ ਨੇ, ਉਹ ਸਾ ਪੈਲੀਆਂ ਸਹੀ ਕਰਾਉਣੀਆਂ ਨੇ, ਪੱਧਰੀਆਂ ਕਰਾਉਣੀਆਂ ਨੇ, ਸਾਨੂੰ ਖਾਦ ਦੀ ਲੋੜ ਆ, ਬੀਜ ਦੀ ਲੋੜ ਆ, ਉਹ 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 ਵੀ ਸਾਡੇ ਵਾਸਤੇ ਮਤਲਬ ਆਉਣ ਵਾਲੇ ਸਮੇਂ 'ਚ ਪਿਛਲਾ ਸਾਡਾ ਜੋ ਖਰਚਾ ਸਾਰਾ ਤਬਾਹ ਹੋ ਚੁੱਕਾ ਜੋ ਲਾਇਆ ਹੈ।
ਪਾਣੀ ਨਾਲ ਮੰਗੀਏ ਹੀ ਨਾ ਕਿਸੇ ਕੋਲ। ਖਾਦ ਬੀਜ ਦੀ ਲੋੜ ਹੈ,
ਤੁਹਾਡੇ ਤੁਹਾਡੇ ਪਿੰਡ ਦੇ ਵਿੱਚੋਂ ਦੀ ਨਹਿਰ ਲੰਘਦੀ ਹੈ ਨੇੜਿਓਂ ਦੀ, ਤੁਸੀਂ ਦੱਸਦੇ ਸੀ ਵੀ ਉਹ ਨਹਿਰ ਤੋਂ ਜੇ ਖੇਤ ਬਚਾਉਣੇ ਹੋ ਤਾਂ ਉਹਦਾ ਤਰੀਕਾ ਕੀ ਹੋ ਸਕਦਾ? ਕਿਉਂਕਿ ਸਰਕਾਰ ਕਹਿ ਰਹੀ ਹੈ ਵੀ ਹੁਣ ਅਸੀਂ ਜੇ ਸੂਏ ਜਾਂ ਕੁਛ ਇਦਾਂ ਦੇ ਡੈਮ ਬੰਨ ਬਣਾਉਣੇ ਆ ਤੇ ਅਸੀਂ ਲੋਕਾਂ ਦੀ ਗੱਲ ਸੁਣਨੀ ਆ, ਰਾਏ ਲਈ ਜਾਊਗੀ ਇਸ ਵਾਰੀ। ਕੀ ਤੁਸੀਂ ਸੋਚਦੇ ਹੈਗੇ ਹੋ ਕਿ ਕਿਵੇਂ ਹੋ ਸਕਦਾ ਬਚਾਅ ਤੁਹਾਡਾ?
ਅਸੀਂ ਤੇ ਸਰਕਾਰ ਗਾੜੀ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਸੱਕੀ ਨਾਲਾ ਆ ਨਾ, ਸੱਕੀ ਨਾਲੇ ਦੀ ਖਲਾਈ ਹੋ ਜੇ ਤੇ ਤਾਂ ਜੋ ਥੋੜ੍ਹਾ ਬਹੁਤਾ ਪਾਣੀ ਜਿਹੜਾ ਸਾਉਣ ਭਾਦਰੋਂ ਮੀਂਹਾਂ 'ਚ ਆਉਂਦਾ ਵਾ ਉਹ ਸੱਕੀ ਦੇ ਖਲਾਈ ਰਾਹੀਂ ਗਾੜੀ ਨਿਕਲ ਜੇ, ਤਾਂ ਜੋ ਥੋੜ੍ਹਾ ਬਹੁਤਾ ਪੈਲੀਆਂ 'ਚ ਪਾਣੀ ਨਾ ਜਾਵੇ, ਖਲਾਈ ਹੋਵੇ ਸੱਕੀ ਦੀ ਤੇ ਪਾਣੀ ਗਾਂਹ ਜਾਵੇ, ਤਾਂ ਜੋ ਲੋਕਾਂ ਦੀਆਂ ਸੱਕੀ ਦੇ ਨੇੜੇ ਜਿਹੜੀਆਂ ਜ਼ਮੀਨਾਂ ਵਾ ਉਹਨਾਂ ਦਾ ਨੁਕਸਾਨ ਨਾ ਹੋ ਸਕੇ।
ਇਹ ਖਿਲਾਇਆ ਜਾਵੇ, ਉਹ ਗਾਂ ਗਾਂ ਨਿਕਲ ਜੇ।
ਹੂੰ। ਨਾਲੇ ਸਾਫ਼ ਕੀਤੇ ਜਾਣ।
ਨਾਲੇ ਸਾਫ਼ ਕੀਤੇ ਜਾਣ, ਸੱਕੀ ਦੀ ਖਲਾਈ ਕੀਤੀ ਜਾਵੇ ਜੀ।
ਹੂੰ।
ਉਹ ਖਲਾਈ ਨਹੀਂ ਹੋ ਰਹੀ, ਖਲਾਈ ਕਰਕੇ ਪਾਣੀ ਜਿਹੜਾ ਰੁਕ ਰੁਕ ਜਾਂਦਾ।
ਰੁਕਦਾ।
ਇੱਧਰ ਕੈਮਰਾਮੈਨ ਨੂੰ ਦਿਖਾ ਲਓ, ਬੂਟੀ ਦਾ ਢੇਰ ਲੱਗਾ ਵਾ, ਉਹ ਜੇਸੀਬੀ ਦੇ ਨਾਲ ਬੂਟੀ ਕਢਾਈ ਗਈ ਹੈ ਜੀ, ਉਹ ਇੱਕ ਦੜਾ ਲੱਗਾ ਜੀ, ਇਹ
ਉਹ ਅਸੀਂ ਦਿਖਾ ਦਿੰਦੇ ਹਾਂ, ਉਹ ਹੈ ਜਿਹੜੀ ਬੂਟੀ ਕਢਾਈ ਗਈ ਹੈ, ਉਹ ਕਿੱਡਾ ਪਹਾੜ ਲੱਗਾ ਹੋਇਆ ਉਸ ਪਾਸੇ।
ਉਹ ਕਢਾਈ ਗਈ ਹੈ।
ਹਾਂਜੀ ਹਾਂਜੀ
ਜੇ ਇਹੋ ਪਹਿਲਾਂ ਖਲਾਈ ਹੋ ਜੇ ਸੱਕੀ ਦੀ ਤੇ ਸੱਕੀ ਸਾਡਾ ਜਿਹੜਾ ਪੈਲੀਆਂ ਦਾ ਨੁਕਸਾਨ ਉਹ ਨਾ ਹੋ ਸਕੇ।
ਹੂੰ। ਸੋ ਇਹ ਇੱਕ ਕਾਰਨ ਹੈਗਾ ਕਿ ਇਹਨਾਂ ਦੀ ਨਹਿਰਾਂ ਨੂਰਾਂ ਦੀ ਸਫਾਈ ਨਹੀਂ ਹੋਈ ਜਾਂ ਡਰੇਨਾਂ ਦੀ ਸਫਾਈ ਨਹੀਂ ਹੋਈ।
ਇਹਨੇ
ਹਾਂਜੀ, ਮੈਂ ਮੈਂ ਵਿਧਾਨ ਸਭਾ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕ ਤੋਂ ਐਮ ਐਲ ਏ ਬਣਿਆ ਗੁਰਦੀਪ ਸਿੰਘ ਰੰਧਾਵਾ,
ਸਫਾਈ ਨਹੀਂ ਹੋਈ।
ਹੂੰ।
ਮੈਂ ਉਹਦੀ ਬਾਈਟ ਸੁਣੀ ਸੀ। ਉਸ ਬੰਦੇ ਨੇ ਸਾਡੀ ਇਹ ਆਵਾਜ਼ ਬੁਲੰਦ ਕੀਤੀ ਸੀ ਵੀ ਜੋ ਡੇਰਾ ਬਾਬਾ ਨਾਨਕ ਤੋਂ ਲੈ ਕੇ ਨਾਲੇ ਤੋਂ ਲੈ ਕੇ ਇਹ ਸੱਕੀ ਦੀ ਖਲਾਈ ਕੀਤੀ ਜਾਵੇ।
ਹੂੰ।
ਮੈਂ ਉਸ ਬੰਦੇ ਦੀ ਸਿਫਤ ਕਰਦਾ, ਮੈਂ ਸੁਣੀ ਉਹਦੀ ਕਿ ਕਿਸੇ ਬੰਦੇ ਨੇ ਜਿਹੜੀ ਸੱਕੀ ਦੀ ਖਲਾਈ ਬਾਰੇ ਆਵਾਜ਼ ਵਿਧਾਨ ਸਭਾ ਦੇ ਵਿੱਚ ਬੁਲੰਦ ਕੀਤੀ ਆ।
ਹੂੰ।
ਮੈਂ ਉਹਦਾ ਧੰਨਵਾਦ ਵੀ ਕਰਦਾ।
ਪਰ ਹੋਇਆ ਤੇ ਫਿਰ ਨਹੀਂ।
ਹੋਇਆ ਫੇਰ ਨਹੀਂ, ਸਰਕਾਰਾਂ ਦੇ ਸਿਰ ਤੇ ਕੋਈ ਅਸਰ ਨਹੀਂ, ਸਿਰਫ ਆਉਂਦੇ ਆ ਫੋਟੋ ਲਵਾ ਕੇ ਚਲ ਜਾਂਦੇ ਆ।
ਹੂੰ।
ਬਸ ਫੋਟੋਆਂ ਲਾ ਕੇ ਜਾਂਦੇ ਜੀ, ਫੋਟੋਆਂ ਲਾ ਕੇ ਜਾਂਦੇ।
ਇਹਦੀ ਖਲਾਈ ਕੀਤੀ ਜੇ ਸਾਡਾ ਬਚਾਅ ਹੋ ਸਕਦਾ।
ਹਾਂਜੀ।
ਵੋਟਾਂ ਲਵਾ ਕੇ ਚੱਲ ਜਾਂਦੇ। ਸੋ ਇਹ ਲੋਕਾਂ ਦਾ ਹੈਗਾ ਕਿ ਜਿਹੜੇ ਨਹਿਰਾਂ ਨਿਕਲਦੀਆਂ ਨੇ ਜਾਂ ਸੱਕੀਆਂ ਨੇ, ਉਹਨਾਂ ਦੀ ਸਫਾਈ ਜੇ ਸਮੇਂ ਸਿਰ ਹੋਵੇ ਤਾਂ ਸ਼ਾਇਦ ਨਾਲ ਵਗਦੀਆਂ ਨਹਿਰਾਂ ਦੀ ਮਾਰ ਉਹਨਾਂ ਦੇ ਖੇਤਾਂ ਨੂੰ ਇੰਨੀ ਬੁਰੀ ਤਰ੍ਹਾਂ ਨਾ ਪਵੇ। ਹੁਣ ਇਹ ਜਿਹੜੇ ਖੇਤ ਨੇ, ਤਕਰੀਬਨ ਅੱਠ ਤੋਂ ਦਸ ਫੁੱਟ ਪਾਣੀ ਅਜੇ ਵੀ ਖੇਤਾਂ ਦੇ ਵਿੱਚ ਖੜਾ ਹੈਗਾ। ਨਹਿਰਾਂ ਖੇਤਾਂ ਦੇ ਨਾਲ ਪੂਰੀ ਤਰ੍ਹਾਂ ਮਿਲ ਚੁੱਕੀਆਂ ਨੇ, ਪੂਰੇ ਰਸਤੇ ਬੰਦ ਹੋ ਚੁੱਕੇ ਨੇ, ਪਿੰਡ ਕੱਟੇ ਗਏ ਸੀਗੇ, ਪਰ ਹੁਣ ਇਹ ਸੜਕ ਜਿਹੜੀ ਹੈ ਇਹਦੇ ਵਿੱਚੋਂ ਥੋੜਾ ਸੜਕ ਤੋਂ ਸੜਕ ਨਜ਼ਰ ਆਉਣੀ ਸ਼ੁਰੂ ਹੋਈ ਹੈ, ਸੜਕ ਤੋਂ ਪਾਣੀ ਥੋੜਾ ਹਟਿਆ ਹੈ, ਪਰ ਖੇਤਾਂ ਦੇ ਵਿੱਚ ਅਜੇ ਵੀ ਅੱਠ ਤੋਂ ਦਸ ਫੁੱਟ ਦੇ ਕਰੀਬ ਪਾਣੀ ਖੜਾ ਹੈ। ਕੈਮਰਾਮੈਨ ਆਨੰਦ ਦੇ ਨਾਲ ਪੰਮਿਲ ਭਾਟੀਆ, dainik savera, Ajnala.